ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਆਪਾਂ ਇਕੱਤੀ ਮਈ ਅੱਜ ਚਾਰ ਵਜੇ ਸ਼ਾਮਾਂ ਦੇ ਪੰਜਾਬ ਦੇ ਆਉਣ ਵਾਲੇ ਤਿੰਨ ਘੰਟੇ ਦੇ ਪੰਜਾਬ ਦੇ ਮੌਸਮ ਦੀ ਕਰਾਂਗੇ। ਕਈ ਭਾਗਾਂ 'ਚ ਨੂੰ ਭਾਰੀ ਮੀਂਹ, ਭਾਰੀ ਗੜੇਮਾਰੀ ਤੇ ਪਹਾੜੀ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣਾ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਦੇ ਚੱਲੋ। ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸਾਢੇ ਤਿੰਨ ਵਜੇ ਦੀਆਂ ਪੰਜਾਬ ਦੀਆਂ ਲਾਈਵ ਸੈਟ ਤੇ ਦੇਖ ਸਕਦੇ ਹੋ, ਪੰਜਾਬ ਦੇ ਮੱਧ ਭਾਗਾਂ ਵਿੱਚ ਤੇ ਆਪਣੇ ਹਰਿਆਣੇ ਨਾਲ ਲੱਗਦੇ ਭਾਗਾਂ ਵਿੱਚ ਆਪਣੇ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਗਰਜ ਚਮਕ ਦੇ ਨਾਲ। ਬਾਕੀ ਤਾਂ ਇੱਕ ਤੁਸੀਂ ਰੇਨਫਾਲ ਦੇਖ ਸਕਦੇ ਹੋ, ਆਪਣੇ ਮੱਧ ਭਾਗ ਹੋ ਗਏ, ਇਹਨਾਂ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ ਹਲਕਾ ਦਰਮਿਆਨਾ। ਬਾਕੀ ਜ਼ਿਲ੍ਹੇ ਵਾਈਜ਼ ਗੱਲ ਕਰ ਲੈਂਦੇ ਹਾਂ, ਕਿੰਨੇ ਭਾਗਾਂ ਵਿੱਚ ਮੀਂਹ ਕਣੀ ਦੇ ਸਾਰਾ ਹਨ। ਪੰਜਾਬ ਦੇ ਆਹ ਭਾਗ ਆਪਣੇ ਮੋ ਮੋਗੇ ਦੇ ਭਾਗ ਹੋ ਗਏ, ਫਿਰੋਜ਼ਪੁਰ ਦੇ ਭਾਗ ਹੋ ਗਏ, ਫਰੀਦਕੋਟ ਦੇ ਭਾਗ ਹੋ ਗਏ, ਲੁਧਿਆਣੇ ਦੇ ਭਾਗ ਹੋ ਗਏ, ਬਰਨਾਲੇ ਦੇ ਹੋ ਗਏ, ਕਪੂਰਥਲੇ ਦੇ ਕੁਛ ਭਾਗ ਹੋ ਗਏ, ਜਲੰਧਰ ਦੇ ਜ਼ਿਆਦਾ ਭਾਗ, ਕਪੂਰਥਲੇ ਦੇ ਥੋੜ੍ਹੇ ਬਹੁਤੇ ਭਾਗ ਹੋ ਗਏ। ਇਹਨਾਂ ਵਿੱਚ ਆਪਾਂ ਨੂੰ ਮੀਂਹ ਦੇਖਣ ਨੂੰ ਮਿਲ ਸਕਦਾ। ਆਉਂਦੇ ਕੁਛ ਟਾਈਮ 'ਚ ਆਪਾਂ ਨੂੰ ਮਾੜੇ ਮੋਟੇ ਆਪਣੇ ਸੰਗਰੂਰ ਦੇ, ਮਾੜੇ ਮੋਟੇ ਪਟਿਆਲੇ ਦੇ, ਫਤਿਹਗੜ੍ਹ ਸਾਹਿਬ ਦੇ ਵੀ ਭਾਗਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਛ ਘੰਟਿਆਂ 'ਚ। ਬਾਕੀ ਜਿਹੜੇ ਆਪਣੇ ਇੱਧਰਲੇ ਭਾਗ ਹੋਏ ਮਾਨਸਾ, ਸੰਗਰੂਰ ਦੇ, ਇਹਨਾਂ ਵਿੱਚ ਵੀ ਹਲਕਾ ਫੁਲਕਾ ਮੀਂਹ ਦੇਖਣ ਨੂੰ ਮਿਲ ਸਕਦਾ। ਤਾਂ ਬਾਕੀ ਹਵਾ ਹਨੇਰੀ ਦੇਖਣ ਨੂੰ ਮਿਲ ਸਕਦੀ ਹੈ। ਹਨੇਰੀ ਕੋਈ ਬਾਹਲੀ ਜ਼ਿਆਦਾ ਤੇਜ਼ ਨਹੀਂ ਹੋਊਗੀ, ਪਰ ਆਪਣੀ ਹਲਕੀ ਦਰਮਿਆਨੀ ਹਨੇਰੀ ਦਸ ਤੋਂ ਲੈ ਕੇ ਤੀਹ ਚਾਲੀ ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਆਪਾਂ ਨੂੰ ਹਨੇਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਆ ਕੁੱਲ ਮਿਲਾ ਕਰਕੇ ਅੱਜ ਇਕੱਤੀ ਮਈ ਪੰਜਾਬ ਦੇ ਚਾਰ ਵਜੇ ਤੋਂ ਲੈ ਕੇ ਪੰਜਾਬ ਦੇ ਜਿਹੜੇ ਇੰਨੇ ਕੁ ਭਾਗ ਹੋ ਗਏ, ਆਪਣੇ ਕਪੂਰਥਲੇ ਦੇ ਭਾਗ ਹੋ ਗਏ, ਮੋਗੇ ਦੇ ਹੋ ਗਏ, ਆਪਣੇ ਫਰੀਦਕੋਟ ਦੇ ਹੋ ਗਏ, ਫਿਰੋਜ਼ਪੁਰ ਦੇ ਹੋ ਗਏ, ਬਰਨਾਲੇ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਮਾਨਸਾ ਦੇ, ਸੰਗਰੂਰ ਦੇ ਹੋ ਗਏ, ਪਟਿਆਲੇ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਰੂਪਨਗਰ, ਮੋਹਾਲੀ ਹੋ ਗਿਆ। ਇਹਨਾਂ ਵਿੱਚੋਂ ਮੀਂਹ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ ਹਲਕਾ ਦਰਮਿਆਨਾ ਮੀਂਹ, ਬਹੁਤ ਜ਼ਿਆਦਾ ਭਾਰੀ ਨਹੀਂ ਦੇਖਣ ਨੂੰ ਮਿਲੂਗਾ, ਪਰ ਗਰਜ ਚਮਕ ਦੇਖਣ ਨੂੰ ਜ਼ਰੂਰ ਮਿਲ ਸਕਦੀ ਹੈ। ਪੰਜਾਬ ਦੇ ਜਿਹੜੇ ਮੋਗੇ ਦੇ, ਫਰੀਦ ਆਪਣੇ ਫਿਰੋਜ਼ਪੁਰ ਦੇ ਤੇ ਲੁਧਿਆਣੇ ਦੇ ਭਾਗ ਹੋ ਗਏ, ਇਹਨਾਂ 'ਚ ਥੋੜ੍ਹਾ ਜਿਹਾ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਆਪਣਾ ਚੰਗੇ ਪੱਧਰ ਦਾ, ਕਿਉਂਕਿ ਸਿਸਟਮ ਇੱਥੇ ਹੀ ਕ੍ਰੀਏਟ ਹੋਇਆ ਹੈ। ਬਾਕੀ ਮੌਸਮ ਠੰਡਾ ਹੋ ਚੁੱਕਾ, ਸਾਡਾ ਏਰੀਆ ਕਪੂਰਥਲਾ ਹੈ, ਸਾਡੇ ਏਰੀਏ 'ਚ ਮੀਂਹ ਤਾਂ ਨਹੀਂ ਦੇਖਣ ਨੂੰ ਮਿਲਿਆ, ਪਰ ਬੱਦਲਵਾਈ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਤੇ ਬਾਕੀ ਮੌਸਮ ਠੰਡਾ ਹੋ ਚੁੱਕਾ ਹੈ। ਜਿੱਦਾਂ ਅੱਜ ਤੱਕ ਥੋੜ੍ਹਾ ਟੈਂਪਰੇਚਰ ਕਾਫੀ ਅਪ ਹੋ ਗਿਆ ਸੀ, ਹੁਣ ਥੋੜ੍ਹਾ ਠੰਡਕ ਦੇਖਣ ਨੂੰ ਮਿਲ ਰਹੀ ਹੈ। ਪੰਜਾਬ ਦੇ ਕਈ ਕਈ ਭਾਗਾਂ 'ਚ ਮੀਂਹ ਵੀ ਜ਼ਰੂਰ ਦੇਖਣ ਨੂੰ ਮਿਲਦਾ ਹਲਕਾ ਦਰਮਿਆਨਾ। ਬਾਕੀ ਅੱਜ ਦੀ ਵਿੱਚ ਨਹੀਂ, ਰਾਤ ਨੂੰ ਕੋਈ ਨਵੀਂ ਅਪਡੇਟ ਹੋਊਗੀ ਜਾਂ ਕੋਈ ਸਿਸਟਮ ਤਕੜਾ ਹੁੰਦਾ ਕ੍ਰੀਏਟ, ਤੁਹਾਨੂੰ ਵੀਡੀਓ ਬਣਾ ਸਕਦੇ ਪਹਿਲਾਂ ਦੱਸ ਦੇਵਾਂਗੇ। ਧੰਨਵਾਦ।